ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਹਰ ਇੱਕ ਸਿੱਖ, ਹਰ ਇੱਕ ਹਿੰਦੂ, ਹਰ ਇੱਕ ਮੁਸਲਿਮ ਤੇ ਈਸਾਈ ਨੂੰ ਸੁਣਨੀ ਪੈਣੀ ਹੈ। ਇਹ ਸੁਣਿਓ ਜ਼ਰੂਰ ਤੁਸੀਂ।
ਇੱਕ ਸਿੱਖ ਕੌਮ ਭਾਈ ਐਸੀ ਏ, ਇਹਨਾਂ ਦੀਆਂ ਸਰਦਾਰਨੀਆਂ, ਹਾਏ, ਇਹਨਾਂ ਦੇ ਵੱਡੀਆਂ ਵਡੇਰੀਆਂ ਹੀ ਪੂਰੀਆਂ ਭਾਈ ਕਾਇਮ ਹੁੰਦੀਆਂ ਨੇ। ਮੈਂ ਕਿਹਾ ਲਾਇਆ ਹਿਸਾਬ, ਸਿੱਖੋ, ਇੱਧਰ ਆਪਣੀਆਂ ਭੈਣਾਂ ਪੇਸ਼ ਕਰਾਓ ਤੇ ਮੇਰੇ ਕੋਲ ਕੋਈ ਸਿੱਖੋ, ਅੱਖਾਂ 'ਚ ਅੱਖਾਂ ਪਾਓ, ਸਿੱਖੋ, ਮੈਦਾਨ ਗੱਲਾਂ ਨਾਲ ਨਹੀਂ।
ਇੱਕ ਬਹੁਤ ਗਰਮ ਮੁੱਦਾ ਚੱਲਦਾ ਪਿਆ ਜੀ ਫੋਰਨ ਕੰਟਰੀਆਂ ਦੇ ਵਿੱਚ। ਇੰਡੀਆ ਦੇ ਵਿੱਚ ਤਾਂ ਟਿਕਟੌਕ ਵਗੈਰਾ ਨਹੀਂ ਚੱਲਦੀ, ਸ਼ਾਇਦ ਤੁਹਾਨੂੰ ਨਹੀਂ ਪਤਾ ਇੱਥੇ ਕੀ ਚੱਲਣ ਡਿਆ।
ਦੁਨੀਆ ਤੇ ਤੁਹਾਨੂੰ ਜਿੱਥੇ ਵੀ ਕੋਈ ਸਿੱਖ ਟੱਕਰੇ, ਉਹਦੀ ਪਗੜੀ ਲਾਹ ਕੇ ਪੈਰਾਂ ਤੇ ਸੱਟ ਕੇ ਉਹਨੂੰ ਉਹਦੀ ਗੰਦੀ ਔਕਾਤ ਵਿਖਾਓ।
ਅੱਜ ਤੋਂ 2011 ਦੇ ਵਿੱਚ ਇੱਕ ਗਰੂਮਿੰਗ ਗੈਂਗ ਆਈ ਸੀ। ਬਹੁਤ ਸਾਰੀਆਂ ਸਿੱਖ ਤੇ ਹਿੰਦੂ ਕੁੜੀਆਂ ਨੂੰ ਧਰਮ ਪਰਿਵਰਤਨ ਕਰਾਇਆ ਗਿਆ ਇਸਲਾਮ ਦੇ ਵਿੱਚ। ਹੱਥਾਂ 'ਚ ਕੜੇ ਪਾ ਕੇ ਤੇ ਥੋੜ੍ਹੀ ਦਾੜ੍ਹੀ ਰੱਖ ਕੇ, ਪਰਨੇ ਬੰਨ੍ਹ ਕੇ ਕਿਹਾ ਗਿਆ ਅਸੀਂ ਸਿੱਖ ਆਂ, ਤੇ ਬਹੁਤ ਸਾਰੀਆਂ ਸਿੱਖ ਹਿੰਦੂ ਕੁੜੀਆਂ ਦਾ ਧਰਮ ਪਰਿਵਰਤਨ ਕਰਾਇਆ ਗਿਆ। ਇਹ ਧਰਮ ਪਰਿਵਰਤਨ ਕਰਨ ਵਾਲੇ ਮੁਸਲਮਾਨ ਤਾਂ ਹੋ ਨਹੀਂ ਸਕਦੇ, ਇਹ ਤਾਂ ਕੋਈ ਹੋਰ ਹੀ ਸ਼ੈਤਾਨੀ ਤਾਕਤਾਂ ਸੀਗੀਆਂ ਜਿਨ੍ਹਾਂ ਤੇ ਸ਼ੈਤਾਨ ਹਾਵੀ ਹੋਇਆ ਸੀ। ਕਿਉਂਕਿ ਜਿੰਨਾ ਕੁ ਮੈਂ ਕੁਰਾਨ ਨੂੰ ਪੜ੍ਹਿਆ, ਜਿੰਨਾ ਕੁ ਮੈਂ ਜਾਣਦਾ, ਮੁਸਲਮਾਨ ਕਦੇ ਵੀ ਕਿਸੇ ਧੀ ਭੈਣ ਨਾਲ ਗਲਤ ਨਹੀਂ ਕਰਦੇ। ਇਹ ਗੰਦੇ ਆਂਡੇ ਹਰ ਇੱਕ ਧਰਮ ਦੇ ਵਿੱਚ ਹੁੰਦੇ ਆ, ਸਾਡੇ ਧਰਮ 'ਚ ਵੀ ਹੈਗੇ ਆ, ਤੁਹਾਡੇ ਵੀ ਹੈਗੇ ਆ। ਪਰ ਇਹਦੇ ਨਾਲ ਕੀ ਹੁੰਦਾ, ਸਾਰੇ ਹੀ ਮੁਸਲਿਮ ਬਦਨਾਮ ਹੁੰਦੇ ਆ, ਪੂਰੀ ਮੁਸਲਿਮ ਕਮਿਊਨਿਟੀ ਨੂੰ ਬਦਨਾਮ ਕਰਦੇ ਪਏ ਆ ਬੰਦੇ।
ਅੱਗੇ ਤੁਹਾਨੂੰ ਕਦੋਂ ਅਕਲ ਆਇਆ? ਇਸ ਦੁਨੀਆ ਵਿੱਚ ਸਿਰਫ ਦੋ ਕੌਮਾਂ ਜਾਹਿਲ ਨੇ ਜਿਨ੍ਹਾਂ ਨੂੰ ਮੈਂ ਮੰਨਣਾ, ਇੱਕ ਯਹੂਦੀ ਔਰ ਇੱਕ ਉਹ ਸਿੱਖ ਹੈ। ਹੱਕ ਨਜ਼ਰ ਆਂਦਿਆਂ ਵੀ ਇਹਨਾਂ ਕਬੂਲ ਕਦੀ ਨਹੀਂ ਕੀਤਾ, ਇਹਨਾਂ ਗੁੰਮਰਾਹ ਹੀ ਰਹਿਣਾ ਸਾਰੀ ਉਮਰ। ਇਹਨਾਂ ਢੂਹੀ ਕਦੀ ਨਹੀਂ ਧੋਣੀ, ਜੂੰਆਂ ਕਦੀ ਨਹੀਂ ਮੁੰਨਣੀਆਂ, ਕੱਛਾਂ ਕਦੀ ਨਹੀਂ ਮੁੰਨਣੀਆਂ, ਐਡੇ ਐਡੇ ਵਾਲ ਰੱਖਣ, ਮੁਸ਼ਕ ਇਹਨਾਂ ਕੋਲ ਗੋਡੇ ਗੋਡੇ ਹੁੰਦੀ। ਰੂੜੀ ਤੋਂ ਮੁਸ਼ਕ ਹੀ ਆ ਸਕਦੀ ਹੈ, ਖੁਸ਼ਬੂ ਦੀ ਉੱਥੋਂ ਉਮੀਦ ਵੀ ਕੀ ਕੀਤੀ ਜਾ ਸਕਦੀ ਹੈ?
ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਸਿੰਘ ਅਫੀਸ਼ੀਅਲ ਨੇ ਇੱਕ ਵੀਡੀਓ ਪਾਈ ਸੀ, ਕਿਉਂਕਿ ਇਹ ਗਰੂਮਿੰਗ ਦੁਬਾਰਾ ਸ਼ੁਰੂ ਹੋ ਗਈ ਹੈ ਹੁਣ 2024 ਦੇ ਵਿੱਚ। ਪਿਛਲੇ 3 ਸਾਲਾਂ ਦੇ ਵਿੱਚ 4000 ਕੇਸ ਆਇਆ ਜਿਹੜੀਆਂ ਹਿੰਦੂ ਤੇ ਸਿੱਖ ਕੁੜੀਆਂ ਦੀ ਗਰੂਮਿੰਗ ਹੋਈ ਹੈ। ਉਹਨੇ ਵੀਡੀਓ ਬਣਾਈ ਤੇ ਵੀਡੀਓ ਦੇ ਵਿੱਚ ਇਹਨਾਂ ਦੇ ਧਰਮ ਤੇ ਕਿਰਦਾਰ ਬਾਰੇ ਮਾੜਾ ਮੋਟਾ ਬੋਲਤਾ ਹੋਣਾ। ਜਿਹੜੇ ਬੰਦੇ ਨੇ ਬੋਲਿਆ, ਸਿੰਘ ਅਫੀਸ਼ੀਅਲ ਨੇ ਮਾਫੀ ਵੀ ਮੰਗ ਲਈ, ਉਹਨੇ ਵੀਡੀਓ ਵੀ ਡਿਲੀਟ ਕਰਤੀ। ਮੰਨਿਆ ਤੁਸੀਂ ਮਾਫੀ ਨਹੀਂ ਦਿੱਤੀ, ਤੁਸੀਂ ਸਿੰਘ ਅਫੀਸ਼ੀਅਲ ਨੂੰ ਕੁਝ ਵੀ ਮਾੜਾ ਕਹਿ ਸਕਦੇ ਹੋ, ਠੀਕ ਹੈ, ਇੱਕ ਬੰਦੇ ਨੂੰ ਤੁਸੀਂ ਉਹਦੀ ਫੋਟੋ ਲਾ ਲਓ, ਉਹਨੂੰ ਜੋ ਮਰਜ਼ੀ ਕਰ ਲਓ। ਪਰ ਤੁਸੀਂ ਕੀ ਕੀਤਾ ਯਾਰ? ਹਰਮੰਦਰ ਸਾਹਿਬ ਦੀਆਂ ਫੋਟੋਆਂ ਲਾਈਆਂ ਤੁਸੀਂ, ਬਾਬਾ ਦੀਪ ਸਿੰਘ ਜੀ ਦੀਆਂ, ਗੁਰੂ ਨਾਨਕ ਦੇਵ ਜੀ ਦੀਆਂ ਫੋਟੋਆਂ ਲਾ ਕੇ ਗੰਦਮੰਦ ਬੋਲਦੇ ਰਹੇ ਹੋ। ਬੋਲਦੇ ਕਾਹਦੇ ਲਈ ਹੋ? ਫੇਕ ਲਈ, ਵਿਊਆਂ ਲਈ, ਵਿਊਆਂ ਲਈ ਸਿਰਫ। ਤੇ ਜਾਂ ਤੁਹਾਡੀ ਸੋਚ ਗੰਦੀ ਹੈ ਜਾਂ ਤੁਹਾਨੂੰ ਭੈਣ ਚੋ ਨੌਲੇਜ ਹੀ ਹੈ ਨਹੀਂ ਗੀ। ਅਸੀਂ ਕਹਿੰਦੇ ਹਾਂ ਜੀ ਮੁਸਲਮਾਨ ਸਾਡੇ ਭਰਾ ਨੇ। ਜਦੋਂ ਆਹ ਧਾਰਾ ਲੱਗੀ ਹੈ ਜੰਮੂ ਕਸ਼ਮੀਰ ਦੇ ਵਿੱਚ, ਬਹੁਤ ਸਾਰੇ ਲੋਕਾਂ ਨੇ ਪੰਜਾਬ ਦੇ ਵਿੱਚ ਪਨਾਹ ਲਈ ਹੈ। ਅਸੀਂ ਕਿੰਨੀਆਂ ਮੁਸਲਿਮ ਕੁੜੀਆਂ ਦੀ ਸਾਂਭ ਸੰਭਾਲ ਕੀਤੀ ਹੈ ਆਪਣੀਆਂ ਭੈਣਾਂ, ਛੋਟੀਆਂ ਵੱਡੀਆਂ ਭੈਣਾਂ ਵਾਂਗ। ਤੇ ਜਦੋਂ ਹੁਣ ਯੋਗੀ ਸਰਕਾਰ ਨੇ ਬੁਲਡੋਜ਼ਰ ਚਲਾਇਆ ਯੂਪੀ ਦੇ ਵਿੱਚ, ਬਹੁਤ ਸਾਰੇ ਮੁਸਲਿਮ ਭੱਜ ਕੇ ਇੱਥੇ ਪੰਜਾਬ ਦੇ ਵਿੱਚ ਆਏ ਆ ਸ਼ਰਨ ਲੈਣ ਲਈ। ਬਹੁਤ ਸਾਰੇ ਪੰਜਾਬੀਆਂ ਨੇ ਖੁੱਲ੍ਹੇ ਦਿਲ ਨਾਲ welcome ਕੀਤਾ ਤੇ ਉਹਨਾਂ ਦੀ ਹੈਲਪ ਕੀਤੀ। ਪਰ ਮਲੇਰਕੋਟਲਾ ਗੜ੍ਹ ਹੈ ਮੁਸਲਿਮ ਭਰਾਵਾਂ ਦਾ, ਉੱਥੇ ਮਲੇਰਕੋਟਲੇ ਦੇ ਵਿੱਚ ਜਿਹੜਾ ਘਰ 12 ਲੱਖ ਦਾ ਸੀ, ਇਹਨਾਂ ਨੇ 1 ਕਰੋੜ ਦਾ ਕਰਤਾ, ਕਿਉਂਕਿ ਇਹਨਾਂ ਨੂੰ ਪਤਾ ਸੀ ਸਾਡੇ ਮੁਸਲਮਾਨ ਭਰਾ ਆ ਰਹੇ ਆ ਹੁਣ ਮੁਸੀਬਤ ਦੇ ਮਾਰੇ, ਤੇ ਰੇਟ ਚੱਕਤੇ ਇਹਨਾਂ ਨੇ।
ਠੀਕ ਹੈ ਨਾ? ਪਰ ਪੰਜਾਬੀਆਂ ਨੇ welcome ਕੀਤਾ। ਅਸੀਂ ਯਾਰ ਮਸੀਤਾਂ ਨੂੰ ਰੰਗ ਰੋਗਨ ਕਰਦੇ ਹਾਂ, ਇੰਨੀ ਸਾਂਭ ਸੰਭਾਲ ਕਰਦੇ ਹਾਂ ਅਸੀਂ ਤੁਹਾਡੀਆਂ ਮਸੀਤਾਂ ਦੀ। ਇੱਕ ਪੰਜਾਬ ਹੀ ਤਾਂ ਹੈ ਜਿਹੜਾ ਮੁਸਲਮਾਨਾਂ ਨਾਲ ਸਟੈਂਡ ਕਰਦਾ ਹੈ। ਅਸੀਂ ਜਿੱਥੋਂ ਹੁਣ ਆਹ ਥੋੜ੍ਹੇ ਦਿਨ ਪਹਿਲਾਂ ਨਮਾਜ਼ ਪੜ੍ਹਦੇ ਸੀ ਰੋਡ ਦੇ ਉੱਤੇ, ਪੁਲਿਸ ਵਾਲੇ ਨੇ ਲੱਤਾਂ ਠੁੱਡੇ ਮਾਰੇ ਸੀ ਮੁਸਲਮਾਨ ਭਰਾਵਾਂ ਦੇ। ਪੰਜਾਬੀ ਹੋਈ ਵੱਧ ਚੜ੍ਹ ਕੇ ਬੋਲੇ ਸੀ ਕਿ ਇਹ ਗੱਲ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਕੀ ਕਦਰ ਪਾਈ? ਤੁਸੀਂ ਸਾਡੀਆਂ ਗੁਰੂਆਂ ਦੀਆਂ ਫੋਟੋਆਂ ਲਾ ਕੇ ਮਾੜਾ ਬੋਲਦੇ ਹੋ, ਸਾਡੀਆਂ ਵੀਡੀਓ ਬਣਾ ਕੇ ਧੀਆਂ ਭੈਣਾਂ ਨੂੰ ਮਾੜਾ ਬੋਲਦੇ ਹੋ। ਵੇਖੋ ਜੀ, ਘੱਟੋ ਘੱਟ 700-800 ਬੰਦਾ ਜਿਹਨੇ ਵੀਡੀਓ ਖਿਲਾਫ ਬਣਾਈਆਂ ਨੇ ਸਿੱਖਾਂ ਦੇ, ਸਿੱਖਾਂ ਦੀਆਂ ਕੁੜੀਆਂ ਬਾਰੇ ਬੋਲਿਆ, ਉਹਨਾਂ ਦੇ ਸਰੀਰ ਦੇ ਅੰਗਾਂ ਬਾਰੇ ਬੋਲਿਆ, ਉਹ ਤੇ ਗੁਨਾਹਗਾਰ ਹੈ ਆ। ਹਰ ਇੱਕ ਵੀਡੀਓ ਥੱਲੇ 20-20 ਹਜ਼ਾਰ ਕਮੈਂਟ ਹੁੰਦਾ ਮੁਸਲਮਾਨਾਂ ਦਾ, ਤੇ ਕਮੈਂਟਾਂ 'ਚ ਲਿਖਦੇ, "ਵੈਰੀ ਗੁੱਡ ਜੀ, ਸਿੱਖਾਂ ਦੀਆਂ ਕੁੜੀਆਂ ਐ, ਸਿੱਖਾਂ ਦੀਆਂ ਐ।" ਅਸੀਂ ਤੁਹਾਡੀਆਂ ਅੱਖਾਂ ਦੇ ਡੇਲੇ ਨਾ ਕੱਢ ਲਾਂਗੇ? ਤੁਸੀਂ ਗਰੂਮਿੰਗ ਕਰਦੇ ਹੋ ਲੁਕ ਛਿਪ ਕੇ, ਧੋਖੇ ਨਾਲ ਕੁੜੀਆਂ ਨੂੰ। ਡਾਇਰੈਕਟ ਕਿਤੇ ਤੁਰੀ ਜਾਂਦੀ ਨੂੰ ਬੋਲ ਕੇ ਵੇਖਿਓ, ਤੁਹਾਡੇ ਭੈਣ ਚੋ ਗੁੱਟ ਨਾ ਲਾਹ ਕੇ ਸੁੱਟ ਤੇ। ਅਸੀਂ ਚਾਹੁੰਦੇ ਹਾਂ ਸਾਰੇ ਧਰਮ, ਸਾਰੇ ਇਕੱਠੇ ਰਹੋ। ਉਹ ਮੁੰਡਾ ਨਜ਼ੀਰ ਢਿੱਲੋਂ ਹੈ, ਜੈਬ ਹੰਜਰਾ ਵਾ, ਅੰਜੁਮਨ ਸਰਾਏ ਭਾਜੀ ਹੈ, ਸੰਮੀ ਮੁੰਡਾ, ਸੰਮੀ ਜੱਟ ਹੈ। ਉਹ ਵਿੱਚ ਆਹ ਇੱਕ ਕੁੜੀ ਹੈ ਸਾਡੀ, ਭੈਣ ਦਾ ਨਾਂ ਕੀ ਹੈ, ਲਾਹੌਰਨ ਸ਼ਾਇਦ, ਸਕਾਟਲੈਂਡ ਰਹਿੰਦੀ, ਮੈਨੂੰ ਭੈਣ ਦਾ ਨਾਂ ਭੁੱਲ ਗਿਆ, ਪੰਜਾਬੀ ਵਾਸਤੇ ਬਹੁਤ ਬੋਲਦੀ ਹੈ। ਅਸੀਂ ਸਾਰਿਆਂ ਨੂੰ ਭੈਣ ਭਰਾਵਾਂ ਵਾਂਗ ਸਮਝਦੇ ਹਾਂ। ਉਹਨਾਂ ਵਿਚਾਰਿਆਂ ਚਾਰਾਂ ਪੰਜਾਂ ਦਾ ਜ਼ੋਰ ਲੱਗਾ ਵੀ ਮੁਸਲਮਾਨ ਸਿੱਖ ਇੱਕੋ ਜਿਹੇ ਹੋ ਜਾਣ, ਤੇ ਤੁਸੀਂ ਤੀਲੀਆਂ ਲਾ ਲਾ ਕੇ ਅੱਗ ਲਾਈ ਰੱਖਿਓ, ਕਦੇ ਭੈਣ ਚੋ ਇਕੱਠੇ ਨਾ ਹੋਣ ਦਿਓ। ਸੋ ਇਹ ਗੱਲ ਬਹੁਤ ਮਾੜੀ ਹੈ ਜੀ। ਤੁਹਾਡੀ ਜਿਹਦੇ ਨਾਲ ਲੜਾਈ ਹੈ, ਤੁਸੀਂ ਉਹਦੀ ਫੋਟੋ ਲਾ ਲਓ। ਹੁਣ ਪਿੱਛੇ ਜਿਹੇ ਰੋਜਰ ਸੰਧੂ ਨੇ ਇੱਕ ਬਰੋਡ ਦੇ ਵਿੱਚ ਗਿਆ ਉਹ, ਉਹਨੇ ਜਾ ਕੇ ਕਿਹਾ ਗੋਂਡਲ ਉਹਨਾਂ ਨੂੰ, ਜਿਹੜਾ ਸਭ ਤੋਂ ਪਹਿਲਾਂ ਸਿੱਖਾਂ ਦੇ ਖਿਲਾਫ ਬੋਲਦਾ ਸੀ, ਵੀ ਭਾਈ ਸਿੱਖਾਂ ਦੀਆਂ ਫੋਟੋਆਂ ਨਾ ਲਾਓ, ਧੀਆਂ ਭੈਣਾਂ ਨੂੰ ਮਾੜਾ ਨਾ ਬੋਲੋ। ਇਹਨਾਂ ਨੇ ਉਹਦੇ ਸਾਹਮਣੇ ਗੁਰੂ ਨਾਨਕ ਦੇਵ ਜੀ ਨੂੰ ਗਾਲਾਂ ਕੱਢੀਆਂ, ਬਾਬਾ ਦੀਪ ਸਿੰਘ ਜੀ ਨੂੰ ਗਲਤ ਬੋਲੇ ਤੇ ਕਹਿੰਦੇ ਅਸੀਂ ਨਹੀਂ ਫੋਟੋਆਂ ਲਾਵਾਂਗੇ। ਇਹਨਾਂ ਨੇ ਵੱਧ ਚੜ੍ਹ ਕੇ ਹੋਰ ਫੋਟੋਆਂ ਲਾਈਆਂ। ਗੁੱਸੇ ਦੇ ਵਿੱਚ ਆ ਕੇ ਰੋਜਰ ਸੰਧੂ ਨੇ ਵੀ ਘੰਟੇ ਕੁ ਵਾਸਤੇ ਇਹਨਾਂ ਦੇ ਕਾਬੇ ਦੀਆਂ ਫੋਟੋਆਂ ਲਾਤੀਆਂ। ਫੇਰ ਇਹਨਾਂ ਦਾ ਕੀੜਾ ਚੁਲਬੁਲ ਚੁਲਬੁਲ ਕੀਤਾ, ਫੇਰ ਇਹਨਾਂ ਨੂੰ ਅੱਗ ਲੱਗੀ। ਜਦੋਂ ਉਹ ਬੋਲਦੇ ਸੀ, ਉਹਨਾਂ ਦੇ ਖਿਲਾਫ ਇੱਕ ਜਣਾ ਵੀ ਨਹੀਂ ਬੋਲਿਆ ਵੀ ਤੁਸੀਂ ਸਿੱਖਾਂ ਨੂੰ ਮਾੜਾ ਨਾ ਕਹੋ, ਸਾਡੇ ਭਰਾ ਨੇ। ਫਿਰ ਜਦੋਂ ਰੋਜਰ ਆਇਆ, ਫੇਰ ਤੁਹਾਡੀ ਗੈਰਤ ਜਾਗ ਪਈ। ਹਰ ਕਿਸੇ 'ਚ ਗੈਰਤ ਹੁੰਦੀ ਏ, ਹਰ ਕਿਸੇ ਨੇ ਵੀ ਹੱਥ 'ਚ ਚੂੜੀਆਂ ਨਹੀਂ ਪਾਈਆਂ, ਸਾਰਿਆਂ ਦੀ ਧੌਣ ਤੇ ਸਿਰ ਲੱਗਾ, ਕਿਸੇ ਨੇ ਭੈਣ ਚੋ ਕੱਦੂ ਨਹੀਂ ਰੱਖਿਆ ਸਿਰ ਤੇ, ਠੀਕ ਹੈ ਨਾ? ਸੋ ਤੁਹਾਨੂੰ ਤੁਹਾਡਾ ਧਰਮ ਪਿਆਰਾ ਹੈ ਨਾ, ਐਵੇਂ ਹੀ ਹਰ ਕਿਸੇ ਨੂੰ ਪਿਆਰਾ ਹੈ। ਇਹ ਜਿਹੜਾ ਕੀੜਾ ਹੈ ਨਾ ਵੀ ਸਾਡਾ ਧਰਮ ਸਭ ਤੋਂ ਉੱਚਾ ਜੀ, ਬਾਕੀ ਸਾਰੇ ਫੁੱਦੂ ਤੁਰੇ ਫਿਰਦੇ ਨੇ, ਇਹੀ ਨਹੀਂ ਤੁਹਾਨੂੰ ਅੱਗੇ ਵਧਣ ਦਿੰਦਾ ਹੈਗਾ। ਇਹ ਇੱਕ ਸਾਈਕੋ ਬੰਦਾ, ਫੋਬੀਆ ਹੁੰਦਾ ਹੈ ਕੱਟੜਤਾ ਵਾਲਾ, ਧਰਮ ਵਾਲਾ। 1.5 ਮਹੀਨਾ ਦਵਾਈ ਖਵਾਓ, ਹੋਮੋਪੈਥਿਕ ਦੀ ਮਿਲਦੀ ਏ, ਤੇ ਇਹ ਕੀੜਾ ਜਿਹੜਾ ਚੁਲਬੁਲ ਚੁਲਬੁਲ ਕਰਦਾ ਨਾ, ਇਹ ਮਰ ਜਾਂਦਾ ਹੁੰਦਾ ਹੈ। ਠੀਕ ਹੈ ਨਾ? ਧੀ ਭੈਣ ਧੀ ਭੈਣ ਹੁੰਦੀ ਹੈ, ਚਾਹੇ ਕਿਸੇ ਵੀ ਧਰਮ ਦੀ, ਕਿਸੇ ਵੀ ਮਜ਼ਹਬ ਦੀ, ਕਿਸੇ ਵੀ ਜਾਤ ਦੀ ਹੋਵੇ। ਪਰ ਤੁਸੀਂ ਕੀ ਬੋਲਦੇ ਹੋ? ਸਿੱਖਾਂ ਦੀਆਂ ਕੁੜੀਆਂ ਐ, ਸਿੱਖਾਂ ਦੀਆਂ ਐ। ਇੱਕ ਬੰਦਾ ਤੁਹਾਡੇ ਖਿਲਾਫ ਬੋਲੇ, ਤੁਸੀਂ ਉਹਨੂੰ ਜੋ ਮਰਜ਼ੀ ਬੋਲੋ, ਤੁਸੀਂ ਬਾਕੀ ਸਿੱਖਾਂ ਨੂੰ ਕਿਉਂ ਭੈਣ ਦਿੰਦੇ ਹੋ? ਸੋ ਗੱਲ ਬੜੀ ਗਲਤ ਹੈ। ਇਹ ਮੁੱਦੇ ਨੂੰ ਇੱਥੇ ਹੀ ਰੋਕਿਆ ਜਾਵੇ। ਮੇਰੀ ਸਾਰੇ ਮੁਸਲਮਾਨ ਭਰਾਵਾਂ ਨੂੰ ਬੇਨਤੀ ਹੈ, ਇਹਨਾਂ ਨੇ ਅੱਗ ਲਾ ਦੇਣੀ ਹੈ, ਇਹ ਬਹੁਤ ਵੱਧ ਜਾਣੀ ਹੈ। ਇੱਕ ਪੰਜਾਬ ਹੀ ਹੈ ਜਿਹੜਾ ਮੁਸਲਮਾਨਾਂ ਨਾਲ ਖੜਦਾ ਹੈ, ਨਹੀਂ ਤੇ ਫਿਰ ਜੇ ਸਾਡੇ ਵਾਲਿਆਂ ਵੀ ਪੈਰ ਪਿੱਛੇ ਪੱਟ ਲਿਆ ਨਾ, ਤੇ ਕੰਮ ਖਰਾਬ ਹੈ ਫਿਰ। ਜਿੱਥੇ ਤੁਸੀਂ ਜ਼ੋਰ ਵਿਖਾਉਣਾ, ਜਾ ਕੇ ਇਜ਼ਰਾਈਲ ਵਾਲਿਆਂ ਨੂੰ ਵਿਖਾਓ ਹਾਂ, ਉਹਨਾਂ ਨੇ ਕੀ ਹਾਲ ਕੀਤਾ ਪਿਆ ਤੇ ਫਲਸਤੀਨੀਆਂ ਦਾ। ਤੁਸੀਂ ਬਸ ਕਮੈਂਟਾਂ 'ਚ ਲਿਖਦੇ ਨੇ ਸਪੋਰਟ ਫਲਸਤੀਨ, ਐ ਫਲਸਤੀਨ ਬਚ ਜਾਏਗਾ ਸਪੋਰਟ ਕਰਕੇ, ਹੈਂ, ਕਮੈਂਟਾਂ 'ਚ।
ਠੀਕ ਹੈ ਨਾ? ਤੁਹਾਡੀ ਮਸਜਿਦ ਢਾਹ ਤੀ, ਉੱਥੇ ਜ਼ੋਰ ਵਿਖਾਓ ਹਾਂ। ਸਾਡਾ ਹਰਮੰਦਰ ਸਾਹਿਬ ਢਾਇਆ ਸੀ, ਅਸੀਂ ਫਿਰ ਕਰਦੇ ਨਾ ਯਾਦ ਉਹਨਾਂ ਦੇ ਪੋਤੇ ਪੜੋਤੇ ਵੀ ਹਾਂ ਪੰਗਾ ਲਿਆ ਸੀ। ਤੁਸੀਂ ਕੀ ਕੀਤਾ? ਕੱਖ ਨਹੀਂ ਹੁੰਦਾ ਤੁਹਾਡੇ ਤੋਂ, ਬਸ ਫੁਕਰੀਆਂ ਮਾਰ ਜੋਗੇ ਤੁਸੀਂ ਵੀਡੀਓ ਦੇ ਵਿੱਚ। ਬਦਲਾ ਲੈਣਾ ਇਜ਼ਰਾਈਲ ਤੋਂ, ਜਾਓ ਹਾਂ ਉੱਥੇ, ਜਾਓ ਉੱਥੇ, ਤੁਹਾਡੀ ਮਸਜਿਦ ਢਾਹ ਤੀ, ਉੱਥੇ ਤੁਹਾਡੇ ਨਮਾਜ਼ ਪੜ੍ਹਦਿਆਂ ਲੱਤਾਂ ਮਾਰੀਆਂ। ਸਗੋਂ ਸਿੱਖ ਹੀ ਖੜ੍ਹੇ ਨਾਲ ਤੁਹਾਡੇ, ਕਈ ਹਿੰਦੂ ਭਰਾ ਖੜ੍ਹੇ ਵੀ ਗੱਲ ਗਲਤ ਹੈ। ਤੇ ਤੁਸੀਂ ਜਿਹੜੇ ਤੁਹਾਡੇ ਨਾਲ ਖੜ੍ਹਦੇ ਆ, ਤੁਹਾਨੂੰ ਖਾਣਾ ਨਹੀਂ ਆਉਂਦਾ ਬਹਿ ਕੇ। ਬਜ਼ੁਰਗਾਂ ਦੀ ਕਹਾਵਤ ਹੈ ਨਾ, ਇਹ ਕਿਸੇ ਕਿਸੇ ਨੂੰ ਇੱਜ਼ਤ ਪਚਦੀ ਹੈ। ਅਸੀਂ ਤੁਹਾਡੇ ਨਾਲ ਬਹਿ ਕੇ ਖਾਂਦੇ ਹਾਂ, ਨਾਲ ਤੁਹਾਡੇ ਬਿਜ਼ਨਸ ਕਰੀਦੇ ਆ, ਤੇ ਤੁਹਾਡੀ ਸੋਚ ਵੇਖ ਲਓ, ਉੱਥੇ ਹੀ ਖੜ੍ਹੀ ਹੈ। ਮੈਂ ਕਹਿੰਦਾ ਹੁੰਦਾ ਸੀ ਮੁਸਲਮਾਨ ਕੰਟਰੀਆਂ ਤੁਹਾਡੇ ਨਾਲ, ਅਰਬੀ ਕੰਟਰੀਆਂ, ਦੁਬਈ ਡੁਬਈ ਵਰਗੀਆਂ, ਸਾਊਦੀ ਅਰਬ ਤੁਹਾਡੇ ਨਾਲ ਕਿਉਂ ਨਹੀਂ ਖੜ੍ਹਦਾ? ਮੈਨੂੰ ਹੁਣ ਜਵਾਬ ਮਿਲਿਆ ਕਾਹਤੋਂ ਨਹੀਂ ਖੜ੍ਹਦੇ, ਆਹ ਕਰਤੂਤਾਂ ਕਰਕੇ। ਇਹ ਬਹੁਤੇ ਬੰਦੇ ਨਹੀਂ ਹੁੰਦੇ ਜੀ, ਇਹ 700-800 ਬੰਦਾ ਤੁਹਾਡੇ ਵਾਲੇ ਪਾਸੇ ਹੈ, 50 ਕੁ ਬੰਦੇ ਸਾਡੇ ਵਾਲੇ ਪਾਸੇ ਹੈ, ਜਿਨ੍ਹਾਂ ਨਫ਼ਰਤ ਵਧਾਈ ਹੋਈ ਹੈ। ਪਰ ਇਹਦੇ ਨਤੀਜੇ ਬੜੇ ਘਾਤਕ ਨਿਕਲੇ। ਸਾਡਾ ਕੱਖ ਨਹੀਂ ਜਾਣਾ, ਅਸੀਂ ਸੇਫ ਹਾਂ। ਸਾਡਾ ਹਿੰਦੂ ਸਿੱਖ ਮਸਲਾ ਇੰਨਾ ਨਹੀਂ ਹੈਗਾ। ਸਾਡਾ ਖਾਲਿਸਤਾਨ ਹਿੰਦੁਸਤਾਨ ਦਾ ਮਸਲਾ ਨਾ, ਇਹ ਟੇਬਲ ਟਾਕ ਤੇ ਵੀ ਨਿਬੜ ਜਾਣਾ ਐਡਾ। ਇਹ ਸਿਰਫ ਨੈੱਟ ਤੇ ਹਾਈਲਾਈਟ ਹੈ, ਸਾਡਾ ਬਹਿ ਕੇ ਵੀ ਨਿਬੜ ਜਾਊਗਾ। ਪਰ ਜਿਹੜੀ ਤੁਸੀਂ ਗੰਦੇ ਬੀਜ ਬੀਜਦੇ ਹੋ ਨਾ, ਇਹਦੇ ਨਤੀਜੇ ਬੜੇ ਗੰਦੇ ਨਿਕਲਣੇ ਨੇ। ਸੋ ਮੇਰੀ ਮੁਸਲਮਾਨਾਂ ਭਰਾਵਾਂ ਨੂੰ ਬੇਨਤੀ ਹੈ, ਇਹਨਾਂ ਨੂੰ ਸਮਝਾ ਲਓ, ਆਹ ਸਾਡੇ ਵਾਲਿਆਂ ਨੂੰ ਅਸੀਂ ਸਮਝਾ ਲਾਂਗੇ। ਚਾਰ ਵਿਊਆਂ ਪਿੱਛੇ ਭੈਣ ਚੋ ਗੰਦ ਨਾ ਬੋਲੋ। ਮੈਨੂੰ ਪਤਾ ਹੈ, ਆਹ ਜਿਹੜੇ ਵੱਡੇ ਵੱਡੇ ਬਣਦੇ ਆ ਨਾ ਬਦਮਾਸ਼, ਬਦਮਾਸ਼ ਕਦੇ ਟਿਕਟੋਕਾਂ ਤੇ ਨਹੀਂ ਬੋਲਦੇ ਹੁੰਦੇ, ਠੀਕ ਹੈ ਨਾ? ਆ ਕੇ ਵੀਡੀਓ ਬਣਾ ਕੇ ਨਹੀਂ ਬੋਲਦੇ, ਉਹ ਚੁੱਪ ਚਪੀਤੇ ਆਪਣਾ ਕੰਮ ਕਰ ਦਿੰਦੇ ਹੁੰਦੇ ਨੇ। ਤੇ ਦੂਸਰੀ ਗੱਲ, ਆਹ ਕਈ ਭੈਣ ਚੋ ਆਹ ਭੁੱਖ ਨੰਗ ਜਿਹਾ ਇੱਕ ਆ, ਮੈਂ ਇਹਦੀ ਵੀਡੀਓ ਲਾਉਣਾ ਵਿੱਚ, ਕੁੜੀ ਚੋਦਾ ਇਹ ਬਕਵਾਸ ਮਾਰਦਾ, ਸਿੱਖਾਂ ਦੀਆਂ ਕੁੜੀਆਂ ਐਂ ਕਰ ਦਾਂਗੇ, ਸਿੱਖਾਂ ਦੀਆਂ ਕੁੜੀਆਂ ਐਂ ਕਰ ਦਾਂਗੇ। ਤੇਰੀਆਂ ਭੈਣ ਚੋਦਾ ਅੱਖਾਂ ਕੱਢ ਕੇ ਅਸੀਂ ਬਾਂਟੇ ਨਾ ਖੇਡਾਂਗੇ। ਭੈਣ ਚੋ ਐਡੇ ਚਵਲ ਬੰਦੇ ਨੇ, ਕਿੱਡੇ ਫੁੱਦੂ ਨੇ। ਮੈਂ ਤਾਂ ਕਹੀ ਸਾਡੇ ਵਾਲੇ ਪਾਸੇ ਹੁੰਦੇ ਨੇ, ਤੁਹਾਡੇ ਵਾਲੇ ਤੇ ਭੈਣ ਚੋ ਮਹਾਂ ਫੁੱਦੂ ਨੇ। ਬਾਕੀ ਮੁੱਕਦੀ ਗੱਲ ਇਹ ਹੈ ਜੀ, ਤੁਹਾਨੂੰ ਗੁੱਸਾ ਲੱਗਣਾ ਸੁਣ ਕੇ, ਲੋੜ ਤੁਸੀਂ ਮੋਦੀ ਤੋਂ ਹੀ ਆਉਂਦੇ ਹੋ ਭਰਾ, ਤੁਹਾਨੂੰ ਉਹੀ ਸੈੱਟ ਰੱਖਦਾ। ਅਸੀਂ ਸਪੋਰਟ ਕਰਦੇ ਹੁੰਦੇ ਹਾਂ ਤੁਹਾਡੀ, ਵਾਕਈ ਭਰਾ ਤੁਸੀਂ ਮੋਦੀ ਤੋਂ ਸੈੱਟ ਹੁੰਦੇ ਹੋ। ਚੰਗਾ ਜੀ, ਜੇ ਕਿਸੇ ਨੂੰ ਵੀ ਮੇਰੀ ਗੱਲ ਦਾ ਬੁਰਾ ਲੱਗਾ ਹੋਵੇ ਤੇ ਲੱਗੀ ਜਾਏ, ਭੈਣ ਚੋਦਾਓ।
ਮੈਨੂੰ 6 ਕੁ ਮਹੀਨੇ ਹੋਏ ਆ ਇੱਥੇ ਆਈ ਨੂੰ। ਮੈਂ ਪੰਜਾਬ ਤੋਂ ਆ ਤੇ ਮੈਂ ਹਫ਼ਤਾ ਕੁ ਘਰੇ ਰਹੀ ਸੀ। ਫਿਰ ਮੈਂ ਚਾਏ ਵਾਲਿਆਂ ਦੇ ਜੌਬ ਅਪਲਾਈ ਕੀਤੀ। ਪਾਕਿਸਤਾਨੀ ਸੀਗੇ ਉਹ। ਹੌਲੀ ਹੌਲੀ ਹਫ਼ਤਾ ਕੁ ਉੱਥੇ ਕੰਮ ਮੈਂ ਕੀਤਾ ਤੇ ਫਿਰ ਉਹ ਬਾਅਦ ਵਿੱਚ ਸਾਨੂੰ ਕਹਿੰਦੇ ਕਿ ਤੁਸੀਂ ਸ਼ੀਸ਼ੇ ਬਾਰ 'ਚ ਵੀ ਸ਼ਾਮ ਨੂੰ ਕੰਮ ਕਰੋ। ਫਿਰ ਸਾਡੀ ਮਜਬੂਰੀ ਸੀਗੀ, ਸਾਨੂੰ ਸ਼ੀਸ਼ੇ ਬਾਰ 'ਚ ਵੀ ਸ਼ਾਮ ਨੂੰ ਕੰਮ ਕਰਨਾ ਪਿਆ। ਫਿਰ ਹੌਲੀ ਹੌਲੀ ਉਹ ਇੱਦਾਂ ਹੀ ਹੋਰ ਵੱਧ ਗਏ, ਕਹਿੰਦੇ ਕਿ ਤੁਸੀਂ ਇੱਦਾਂ ਗਲਤ ਕੰਮ ਕਰੋ, ਪੈਸਾ ਕਮਾਓ। ਤੇ ਫਿਰ ਅਸੀਂ ਮਤਲਬ 6-7 ਮਹੀਨੇ ਮੈਂ ਬਹੁਤ ਔਖੇ ਕੱਢੇ ਇੱਥੇ। ਮੈਨੂੰ ਕਿਸੇ ਨੇ ਦੱਸ ਪਾਈ ਕਿ ਤੁਸੀਂ ਦੀਪੇ ਵੀਰ ਨਾਲ ਗੱਲ ਕਰੋ ਇਸ ਬਾਰੇ, ਉਹ ਤੁਹਾਡੀ ਜ਼ਰੂਰ ਗੱਲ ਸੁਣਨਗੇ। ਤੇ ਮੈਂ ਉਹਨਾਂ ਨੂੰ ਇਹੀ ਕਹਿੰਦੀ ਹਾਂ ਕਿ ਇੱਥੇ ਬੱਚਿਆਂ ਦਾ ਬਹੁਤ ਔਖਾ ਵਾ, ਪਾਕਿਸਤਾਨੀ ਜਿਹੜੇ ਆ ਇਹ ਗਲਤ ਮਲਤ ਕੰਮ ਕਰਵਾਉਂਦੇ ਆ। ਮੈਂ ਇੱਥੇ ਹੁਣ ਨਹੀਂ ਰਹਿਣਾ ਚਾਹੁੰਦੀ, ਮੈਂ ਵਾਪਸ ਆਪਣੇ ਪੰਜਾਬ 'ਚ ਹੀ ਜਾਣਾ ਚਾਹੁੰਦੀ ਹਾਂ। ਮੈਂ ਇਕੱਲੀ ਨਹੀਂ ਆ ਇਸ ਦਲਦਲ 'ਚ, ਸਾਡੇ ਸਿੱਖਾਂ ਦੀਆਂ ਕਾਫੀ ਕੁੜੀਆਂ ਇਸ ਚੀਜ਼ਾਂ 'ਚ ਪਈਆਂ ਹੋਈਆਂ ਵਾ। ਤੇ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਇਹ ਸਾਰੀਆਂ ਸਿੱਖਾਂ ਦੀ ਕੁੜੀਆਂ ਨੂੰ ਇਸ ਦਲਦਲ 'ਚੋਂ ਬਾਹਰ ਕੱਢਿਆ ਜਾਵੇ।